ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਲਗਭਗ ਤੁਹਾਨੂੰ ਸੱਤ ਅੱਠ ਵਹਿੜਾਂ ਦਿਖਾਵਾਂਗੇ। ਜੱਗੀ ਡੇਅਰੀ ਫਾਰਮ ਤੇ ਪਹੁੰਚੇ ਹਾਂ, ਡਿਟੇਲ ਇਨਫੋਰਮੇਸ਼ਨ ਸਾਰੀ ਵੀਰ ਤੋਂ ਲੈਣੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਨਾਮ ਜੱਗੀ ਆ ਜੀ, ਸ਼ਹਿਰ ਬਰਨਾਲਾ, ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ ਬਰਨਾਲਾ ਤੇ ਪੈਂਦੇ ਆ ਜੀ।
ਠੀਕ ਆ, ਬਰਨਾਲੇ ਤੋਂ ਜਿਹੜਾ ਸੇਖੇ ਨੂੰ ਰੋਡ ਆ,
ਸੇਖਾ ਧੂਰੀ ਨੂੰ ਰੋਡ ਜਾਂਦਾ ਜੀ, ਲੁਧਿਆਣਾ ਰੋਡ ਤੋਂ ਰੋਡ ਪਾੜਦਾ ਸੇਖਾ ਧੂਰੀ ਨੂੰ, ਉਹ ਤੋਂ ਅੱਧਾ ਕਿਲੋਮੀਟਰ ਆ ਕੇ, ਹਾਂਜੀ, ਬੱਤੀਆਂ ਤੋਂ ਆਪਣਾ ਫਾਰਮ ਹੈਗਾ, ਸਾਹਮਣੇ ਬੋਰਡ ਲੱਗਿਆ ਜੱਗੀ ਡੇਰੀ ਫਾਰਮ ਦਾ।
ਬੱਤੀਆਂ ਕੋਲੋਂ। ਮੋਬਾਈਲ ਨੰਬਰ ਜੀ?
ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ ਜੀ।
ਅੱਜ ਕਿੰਨੇ ਨਗ ਵਿਕਰੀ ਵਾਲੇ ਆ?
ਨਾ ਕਿ ਆਪਣੇ ਕੋਲੇ ਸੱਤ ਵਹਿੜਾਂ ਨੇ ਜੀ, ਬਾਕੀ ਹੋਰ ਵੀ ਵਹਿੜਾਂ ਦੋ ਤਿੰਨ ਆਏ, ਦਸ ਵਹਿੜਾਂ ਹੋ ਜਾਣਗੀਆਂ ਆਪਣੇ ਕੋਲ।
ਜੀ ਜੀ ਕਹਿੰਦਾ ਬਾ ਦੁੱਧ ਵਾਲਾ ਪਸ਼ੂ ਵੀਰ ਨੇ ਲੈਣਾ, ਜਦੋਂ ਮਰਜ਼ੀ ਆਵੇ ਮਿਲੂਗਾ।
ਹਾਂਜੀ ਹਾਂ, ਜਦੋਂ ਮਰਜ਼ੀ ਆਵੇ ਜੀ ਕੋਈ ਵੀ ਭੈਣ ਭਰਾ, ਹਰ ਇੱਕ ਤਰ੍ਹਾਂ ਦਾ ਜਾਨਵਰ ਮਿਲੂਗਾ ਆਪਣੇ ਕੋਲ।
ਅਠਾਨਵੇਂ ਇੱਕ ਤਰਵੰਜਾ ਉਨਾਹਠ ਇੱਕ ਸੌ ਸੱਤ।
ਉਨਾਹਠ ਇੱਕ ਸੌ ਸੱਤ ਬਾਈ ਜੀ।
ਪਹਿਲੇ ਨੰਬਰ ਜਿਹੜੀ ਵਹਿੜ ਦੇਖ ਰਹੇ ਹਾਂ ਜੀ ਆਪਾਂ
ਹਾਂ ਬਾਈ ਜੀ, ਦੂਜਾ ਸੂਆ ਵਹਿੜਾ, ਛੇ ਦੰਦ ਦਾ ਮੂੰਹੋਂ ਵੀਰੇ, ਕੱਚੀ ਹੈਗੀ ਆ ਪੰਦਰਾਂ ਅਠਾਰਾਂ ਦਿਨਾਂ ਦੀ, ਇਹ
ਜੀ। ਅੱਛਾ, ਲਗਭਗ ਵੀਹ ਦਿਨ ਦੀ ਕੱਚੀ ਆ
ਵੀਹ ਦਿਨ ਦੀ ਕੱਚੀ ਆ, ਚੌਵੀ ਕਿਲੋ ਦੁੱਧ ਪੁਲੋਂ ਦਾ ਦਿੱਤਾ ਹੋਇਆ।
ਜੀ।
ਸੀਮਨ ਵਗੈਰਾ ਦੀ ਸਾਰੀ ਡਿਟੇਲ ਆ, ਕਿਹੜੇ ਦੀ ਆਪ ਆ ਬਾਈ ਜੀ, ਕਿਹੜਾ ਦੇ ਲੱਗਿਆ ਹੋਇਆ।
ਅੱਛਾ, ਉਹ ਬਾਇਓਡਾਟਾ ਆਪਾਂ ਸਾਰਾ ਇਹਦਾ ਦੇ ਦਿਆਂਗੇ
ਹਾਂ, ਸਾਰਾ ਬਾਇਓਡਾਟਾ ਆਪਾਂ ਉਸੇ ਵੈੜ ਦਾ ਹੀ ਕਵਾਂਗੇ ਜਿਹੜੇ ਦਾ ਆਪਣੇ ਕੋਲੇ ਬਾਇਓਡਾਟਾ ਹੋਊ, ਲਿਖਤੀ ਰੂਪ ਚ ਲਵਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਜੀ। ਦੁੱਧ ਕਿੰਨਾ ਕੁ ਦੇ ਦੂ ਵੀਰੇ ਐਤਕੀ ਇਹ?
ਦੁੱਧ ਬਾਈ ਜੀ ਐਤਕੀ ਤੀਹ ਕਿਲੋ ਦੀ ਉਮੀਦ ਆ, ਅਠਾਈ ਸਤਾਈ ਕਿਲੋ ਦੁੱਧ ਖੁੱਲਾ ਹੀ ਪਾ ਦੂ ਜੀ।
ਬਾਕੀ ਕਹਿਣ ਦਾ ਭਾਵ ਭਾਦੋ ਸਾਰੀ ਨਿਗਾਹ ਦੇਣੀ ਆ, ਆਸੂ ਦੀ ਸਟਾਰਟਿੰਗ ਜਿਹਨੇ ਸੂਣਾ ਹਨਾ।
ਹਾਂ ਬਾਈ ਜੀ, ਆਰਾਮਦਾਰੀ ਨਾਲ ਇਹ ਮੰਨ ਲਓ ਵੀ ਸੱਤ ਅੱਠ ਮਹੀਨੇ ਵੈੜ ਦੇ ਖੁੱਲਾ ਦੁੱਧ ਪਾਉਣਾ ਜਿਹੜਾ ਸਤਾਈ ਅਠਾਈ ਕਿਲੋ।
ਤੇ ਇੱਕ ਗੱਲ ਹੋਰ ਆ, ਕੰਪੈਕਟ ਹਵਾਨਾ ਤੇ ਪਿੱਠ ਪੁੜਾ ਬਿਲਕੁਲ ਮੱਝਾਂ ਨਾਲ ਦਾ ਪਿਆ, ਉੱਪਰ ਤੋਂ ਲੈ ਕੇ ਥੱਲੇ ਤੱਕ ਸਟ੍ਰੇਟ।
ਮੈਂ ਕਿਹਾ ਬਾਈ ਐਨ ਜਮਾਂ ਮੰਨ ਲਓ ਵੀ ਟਿੱਬੇ ਵਰਗੀ ਵੈੜ ਪਈ ਆ, ਕਿਸੇ ਪਾਸੋਂ ਵੀ ਹੱਥ ਧਰਾ ਨਹੀਂ ਹੈਗੀ ਭੋਰਾ ਵੀ।
ਇਹਦਾ ਰੇਟ ਕੀ ਰਹੂਗਾ ਵੀਰੇ ਪਹਿਲੇ ਨੰਬਰ ਵਾਲੇ ਦਾ?
ਰੇਟ ਬਾਈ ਜੀ ਇੱਕ ਪੰਜ ਦੀ ਵੈੜ ਦੇ ਦਾਂਗੇ।
ਗੁੰਜਾਇਸ਼ ਹੋ ਜਾਊਗੀ।
ਹਾਂ, ਮਾਨਤਾਨ ਕਰ ਦਿਆਂਗੇ ਇਹ ਵੀਰ ਦਾ ਜੀ।
ਅੱਗੇ ਦੋ ਨੰਬਰ ਡੱਬੀ ਵੈੜ ਦੇਖ ਰਹੇ ਹਾਂ ਜੀ।
ਹਾਂ ਬਾਈ ਜੀ, ਦੋ ਦੰਦ ਵੱਛੀ ਆ, ਪਿਓਰ, ਕਹਿਣ ਦੀ ਨਹੀਂ।
ਜੀ
ਆਪਾਂ ਜਿੰਨੀ ਗੱਲ ਵੀਡੀਓ ਦੇ ਵਿੱਚ ਬੋਲਾਂਗੇ ਬਾਈ ਜੀ, ਓਨੀ ਪ੍ਰੋਪਰ ਨਿਕਲੂਗੀ।
ਜੀ
ਆ ਦੰਦੀ ਦੰਦੀ ਦਿਖਾ ਦਿਓ ਪਹਿਲਾਂ।
ਇਹ ਅੱਛਾ, ਦੋ ਦੰਦ, ਪਹਿਲਾ ਸੂਆ ਸੂ ਰਹੀ ਆ
ਪਹਿਲਾ ਸੂਆ ਸੂੰਦੀ, ਪਿਓਰ ਦੋ ਦੰਦ ਆ।
ਜੀ। ਕਿਹ ਦਿਨ ਕੱਢਦੀ ਹੈ ਜੀ ਇਹ?
ਬਸ ਤਿਆਰ ਹੀ ਆ ਬਾਈ ਜੀ, ਆਥਣ ਤੜਕੇ ਵਾਲਾ ਕੰਮ ਹੀ ਆ।
ਜੀ। ਸੋ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਕੰਪੈਕਟ ਹਵਾਨਾ। ਤੇ ਜੱਗੀ ਰੇਟ ਕੀ ਰਹੂ ਇਹਦਾ?
ਇੱਕ ਪੰਦਰਾਂ ਦੀ ਵੈੜ ਦੇ ਦਾਂਗੇ ਬਾਈ।
ਇੱਕ ਲੱਖ ਪੰਦਰਾਂ ਹਜ਼ਾਰ ਰੁਪਿਆ। ਥਣਾਂ 'ਚ ਸਪੇਸ ਵਗੈਰਾ ਸੋਹਣੀ ਸਾਫ ਸੁਥਰੀ ਚੰਗੀ ਆ ਹਨਾ
ਮੈਂ ਕਿਹਾ ਕਿਸੇ ਪਾਸਿਓਂ ਵੀ ਬਾਈ ਭੋਰਾ ਵੀ ਹੱਥ ਧਰਾ ਨਹੀਂ ਹੈਗੀ ਕਰਮਾਂ ਵਾਲੀ।
ਜੀ।
ਮਗਰੋਂ ਲੇਵਾ ਦਿਖਾ ਦੇ, ਐ ਮੰਨ ਲਾ ਵੀ ਜਿਵੇਂ ਰਿੰਗ 'ਚ ਬਹਿਣਾ ਹੁੰਦੀਆਂ ਨੇ, ਉਹ ਚੀਜ਼ ਆ।
ਜੀ। ਸੋ ਇੱਕ ਪੰਦਰਾਂ, ਮੂੰਹੋਂ ਦੋ ਦੰਦ ਹਨਾ, ਦੁੱਧ ਕਹਿਣ ਦਾ ਭਾਵ ਐਸਟੀਮੇਟ
ਪਿਓਰ ਦੋ ਦੰਦ ਬਾਈ ਜੀ, ਚੌਵੀ ਪੱਚੀ ਕਿਲੋ ਖੁੱਲਾ ਪਾ ਦੂਗੀ ਬਾਈ ਯਾਰ। ਆਪਾਂ ਦੁੱਧ ਦੀ ਗਾਰੰਟੀ ਦੇਣਾ ਕਰਮਾਂ ਵਾਲੀਆਂ ਦੀ, ਕਿਸੇ ਦੀ ਵੀ ਗਾਰੰਟੀ ਨਹੀਂ ਦੇ ਸਕਦੇ, ਕਿਉਂਕਿ ਆਪਣੇ ਘਰੇ ਭਾਗਾਂ ਵਾਲੀਆਂ ਚੋਂ ਕੋਈ ਵੀ ਨਹੀਂ ਚੋਈ ਵੀ ਹੋਈ, ਆਪਣੀਆਂ ਖਰੀਦੀਆਂ ਹੁੰਦੀਆਂ ਨੇ।
ਜੀ, ਆਪਣੀ ਖਰੀਦੀ ਹੋਈ ਆ
ਕਿਉਂਕਿ ਜਿਹੜੀ ਦੁੱਧ ਦੀ ਗੱਲ ਆ, ਦੁੱਧ ਕੱਢਣਾ ਬਰੀਕ ਨੇ ਬਾਈ ਜੀ, ਕੁਆਲਿਟੀ ਨੇ ਕੱਢਣਾ ਦੁੱਧ।
ਜੀ। ਜੀ ਜੀ। ਅੱਗੇ ਆ ਕਿ ਤਿੰਨ ਨੰਬਰ ਤੇ ਐਰ ਸ਼ਹਿਰ, ਕਿ ਕਿਹੜਾ ਸੂਆ ਸੂ ਰਹੀ ਹੈ ਜੀ?
ਹਾਂਜੀ, ਆ ਤੋਰ ਪੁੱਤ ਬੱਚੀ। ਦੂਜਾ ਸੂਆ ਬਾਈ ਜੀ, ਹਫਤਾ ਪਿਆ ਵੀਰੇ ਹਜੇ।
ਕਿਹ ਦਿਨ ਲੈ ਜੂਗੀ? ਅੱਛਾ, ਦੂਜਾ ਸੂਆ ਐਰ ਸ਼ਹਿਰ, ਇੱਕ ਹਫਤਾ ਪੈਂਡਿੰਗ ਆ। ਇਹਦਾ ਰੇਟ ਕੀ ਰਹੂਗਾ?
ਇਹਦਾ ਬਾਈ ਜੀ ਜਿਹੜਾ ਦੁੱਧ ਦੀ ਗੱਲ ਆ ਪਹਿਲਾਂ, ਇਹਦਾ ਅਠਾਰਾਂ ਤੋਂ ਵੀਹ ਕਿਲੋ ਦੁੱਧ ਖੁੱਲਾ ਪਾਇਆ ਹੋਇਆ ਆਰਾਮਦਾਰੀ ਦਾ।
ਜੀ ਜੀ।
ਇੱਕ ਆਪਣੇ ਨਾ ਥੋੜੇ ਜਿਹੇ ਕੁੰਡੇ ਕਾਂਡੇ ਆ, ਇਹਨਾਂ ਤੇ ਕਈ ਵਾਰ ਜਾਨਵਰ ਪੈਰ ਧਰ ਲੈਂਦੇ ਆ।
ਪੱਕਾ ਥਾਂ ਹਨਾ,
ਹਾਂ, ਪੱਕਾ ਥਾਂ ਉਹਦੇ ਕਾਰਨ ਹੋਇਆ। ਹੌਲੀ ਤੁਰ ਪੁੱਤ।
ਤੇ ਨਾੜਾਂ ਨੂੜਾਂ ਦੀ ਗੁੰਦੀ ਪਈ ਆ ਹਨਾ
ਮੈਂ ਕਿਹਾ ਬਾਈ ਯਾਰ ਲੇਵੇ ਦਾ ਦਿਖਾ ਦੇ, ਭਾਰਤ ਦਾ ਨਕਸ਼ਾ ਹੀ ਬਣਾਈ ਫਿਰਦੀ ਆ।
ਜੀ। ਤੇ ਬਾਕੀ ਸਾਫ ਸੁਥਰੀ, ਥੋੜੀ ਜਿਹੀ ਫੋਟ ਜੀ ਜ਼ਰੂਰ ਆ ਹਨਾ,
ਬਿਲਕੁਲ ਮੁੱਠੀ ਵਾਲਾ ਥਣ ਲੱਗਿਆ ਹੈਗਾ। ਹਾਂ ਬਾਈ ਜੀ, ਇੱਕ ਮਗਰ ਬੱਚੀ ਜ਼ਰੂਰ ਆ, ਉਹ ਚੀਜ਼ ਦਿਖਾ ਦਿਓ, ਕੋਈ ਚੱਲਦੀ ਨਹੀਂ, ਕੋਈ ਦੁੱਧ ਨਹੀਂ ਉਹਦੇ 'ਚ।
ਇਹ ਤਾਂ ਗਾਂਜਾਂ ਦੇ ਵੈਸੇ ਹੀ ਆ ਜਾਂਦੀ ਆ।
ਹਾਂ, ਉਹ ਤਕਰੀਬਨ ਮੰਨ ਲਓ ਸੱਤਰ ਪਰਸੈਂਟ ਡੰਗਰਾਂ ਦੇ ਹੁੰਦੀ ਹੋਈ ਆ ਉਹ।
ਕਹਿੰਦਾ ਵਾ ਆਪਾਂ ਇਹਦਾ ਜੱਗੀ ਕਹਿ ਜੇ ਵੀਹ ਦਿੱਤਾ, ਤੀਹ ਦਿੱਤਾ ਹਨਾ, ਵੀ ਜਾਇਜ਼ ਗੱਲ ਆ।
ਜਿਹੜਾ ਦੁੱਧ ਆ ਬਾਈ ਜੀ ਉਹ ਕੇਰ ਦਾ।
ਇਹਦਾ ਰੇਟ ਕੀ ਰਹੂਗਾ?
ਇਹ ਪਝੱਤਰ ਹਜ਼ਾਰ ਦੀ ਵਹਿੜ ਦੇ ਦਾਂਗੇ ਜੀ।
ਸੋ ਪਚੱਤਰ ਹਜ਼ਾਰ ਦੀ ਦੁੱਧ ਮੰਨ ਕੇ ਚੱਲੇ ਵੀ ਵੀਹ ਤੋਂ ਪਾਰ ਵਾਲੀ ਐਤਕੀ ਹੈਗੀ ਆ।
ਖੁੱਲਾ ਹੀ ਪਾਊ ਬਾਈ ਰਾਮਦਾਰੀ ਦਾ, ਬਾਕੀ ਜਿੰਨਾ ਪਾਊਗੀ ਮੱਝਾਂ ਵਾਲਾ ਹੋਊ ਜਮਾ।
ਸੋ ਥਣ ਥੁਣ ਦੇਖੋ, ਥਣ ਥ ਦਾ ਉੱਠਦਾ।
ਮੁੱਠੀ ਵਾਲਾ ਥਣ ਲੱਗਿਆ, ਮੱਝਾਂ ਵਾਲਾ ਥਣ ਲੱਗਿਆ, ਚਵਾਈ ਚੂਈ ਹਰ ਇੱਕ ਚੀਜ਼ ਦੀ ਸੋਨੇ ਵਰਗੀ ਆ।
ਅੱਗੇ ਚਾਰ ਨੰਬਰ ਤੇ ਯਾਰ ਇੱਕ ਗਰਲੈਂਡੋ ਨਹੀਂ ਬੈਠਾ।
ਮੈਂ ਕਿਹਾ ਟੌਪ ਕਲਾਸ ਹੀ ਆ ਬਾਈ।
ਸੂਆ ਕਿਹੜਾ ਸੂਰੀ ਆ ਇਹ?
ਸੂਆ ਬਾਈ ਮਾਲਕ ਨੇ ਦੂਜਾ ਦੱਸਿਆ, ਪਰ ਜਿਹੜਾ ਵੀਰ ਲਊਗਾ ਤੀਜਾ ਮੰਨ ਕੇ ਲਊ।
ਸੋ ਤੁਸੀਂ ਚਾਹੇ ਦਸਵਾਂ ਮੰਨ ਲਓ, ਕਹਿੰਦੇ ਵਪਾਰੀ ਯਾਰ ਦੂਜੇ ਹੀ ਕਹੀ ਜਾਂਦੇ ਆ ਹਨਾ।
ਹਾਂ,
ਯਾਰ ਲੇਵਾ ਲੂਵਾ ਘੱਗਰਾ ਘੁੱਗਰਾ ਬੜਾ ਤਕੜਾ ਯਾਰ ਮੈਂ
ਮੈਂ ਕਿਹਾ ਪੂਰਾ ਟੌਪ ਕਲਾਸ ਆ ਬਾਈ। ਬਾਈ ਕਿਲੋ ਦੁੱਧ ਇਹਦਾ ਦਿੱਤਾ ਹੋਇਆ ਜਮਾ ਨੈਟ, ਆਪਣੇ ਤੇ ਲਵੇ ਪਿੰਡੋਂ ਲਈ ਆ, ਫੁੱਲ ਗਰੰਟੀ ਆ।
ਜੀ ਜੀ।
ਆਪਾਂ ਤੋਂ ਕੋਈ ਵੀ ਵਹਿੜ ਕੋਈ ਵੀ ਵੀਰ ਮੰਗਾਉਂਦਾ ਥਣ ਲੇਵੇ ਦੀ, ਭਾਰ ਬੁਖਾਰ ਦੀ ਆਪਣੀ ਫੁੱਲ ਗਰੰਟੀ ਹੋਊ। ਇਹ ਨਹੀਂ ਵੀ ਕੁਝ ਖਾਣ ਪੀਣਗੀਆਂ ਨਹੀਂ, ਦੇਖ ਲਓ ਬੱਖੀਆਂ ਉੱਤੋਂ ਦੀ ਕਰੀ ਖੜੀਆਂ ਨੇ।
ਸੋ ਜਿਹੜੀ ਆਪਾਂ ਕਹਿੰਦੇ ਵਪਾਰੀ ਨੇ ਸਾਡੇ ਨਾਲ ਐਂ ਕਰਤਾ, ਵਪਾਰੀ ਨੇ ਸਾਨੂੰ ਥਣ ਭਰ ਕੇ ਦੇਤਾ, ਥਣ ਤਿਲ ਦੇਤੀ, ਉਹ ਠੱਗੀ ਹੁੰਦੀ ਆ।
ਉਹ
ਇਹ ਸਾਹਣੇ ਚੀਜ਼ਾਂ ਬੱਚਾ ਜਿਉਂਦਾ ਮਰਿਆ ਕੱਢਣਾ ਉਹ ਕਿਸਮਤ ਤੇ ਡਿਪੈਂਡ ਆ
ਉਹ ਕਿਸਮਤ ਦੇ ਸਿਰ ਤੇ ਆ ਬਾਈ ਜੀ, ਥਣ ਦੀ ਗਲਤ ਨਿਕਲ ਜੇ ਤਾਂ ਆਪਣੀ ਗਾਂ ਸੁਦੇ ਕਿਰਾਇਆ ਵਾਪਸ ਮੰਗਾ ਲੈ।
ਵੀ ਗਾਂ ਭਾਰ ਦਿਖਾਉਂਦੀ ਦੇਤੀ ਹਨਾ। ਪਰ ਆਪਣਾ ਬਰਨਾਲਾ ਏਰੀਆ ਇਹੋ ਜਿਹੀ ਚੀਜ਼ ਹੈ ਯਾਰ, ਆਪਾਂ ਮੰਨ ਕੇ ਚੱਲ ਵੀ ਮਾਲਵਾ ਏਰੀਆ ਜਿਹੜਾ ਆਪਣਾ ਪੈਂਦਾ, ਸੋ ਮਨੋਂ ਲਾ ਕੇ ਕੋਈ ਵਪਾਰੀ ਇਦਾਂ ਦਾ ਕੰਮ ਨਹੀਂ ਕਰਦਾ,
ਹਾਂ ਬਾਈ, ਜਿੰਨਾ ਵੀ ਆਪਣਾ ਏਰੀਆ ਇਸ ਟਾਈਮ ਤਕਰੀਬਨ ਸਾਰਾ ਹੀ ਗਾਵਾਂ ਦਾ ਕੰਮ ਆ, ਗੜ ਮੰਨਿਆ ਇਸ ਟਾਈਮ ਬਰਨਾਲਾ ਗਾਵਾਂ ਦਾ, ਕਦੇ ਲਾਂਭਾ ਵੀ ਨਹੀਂ ਆਇਆ ਬਾਈ।
ਗੜ ਮੰਨਿਆ ਜਾਂਦਾ ਜਮਾ ਆਪਣਾ। ਅੱਜ ਤੱਕ ਕਦੇ ਕੋਈ ਲਾਂਭਾ ਵੀ ਨਹੀਂ ਆਇਆ ਆਪਣੇ ਜੀ।
ਬਾਕੀ ਜਿੰਨਾ ਮਾਲ ਹੋਊਗਾ ਸਾਰਾ ਸੋਨੇ ਵਰਗਾ ਪਿੰਡਾਂ ਚੋਂ ਲੈਨੇ ਆ।
ਇਹਦਾ ਪੈਸੇ ਕਿੰਨੇ ਆ ਜਿਹੜੀ ਗੱਲ ਆ?
ਬਾਈ। ਇਹਦਾ ਮੁੱਲ ਕਰਾਉਣ ਨੂੰ ਜਿਹੜਾ ਮਰਜ਼ੀ ਕਰਾ ਲੈ ਕੋਈ ਵੀਰੇ, ਪਝੱਤਰ ਹਜ਼ਾਰ ਦੀ ਵਹਿੜ ਦੇ ਦਿਆਂਗੇ।
ਛੋੜ ਸੱਪਾ ਕਰ ਦਾਂਗੇ,
ਹਾਂ, ਮਾਨਤਾਨ ਕਰ ਦਾਂਗੇ, ਮੁੱਲ ਅੱਸੀ ਕਰਾ ਲਓ, ਬਿਆਸੀ ਕਰਾ ਲਓ ਬਾ ਵੀਰ ਬਣ ਕੇ।
ਦੁੱਧ ਦੇ ਦੂ ਪੱਚੀ ਛੱਬੀ ਕਿਲੋ ਹਨਾ।
ਬਾਈ ਵੀਹ ਕਿਲੋ ਦਾ ਇਹ ਪਾਣੀ ਵਾਂਗੂ ਪਾਊਗੀ ਯਾਰ, ਚਾਹੇ ਸੁੱਕੇ ਕੱਖਾਂ ਦੇ ਚੋਂ।
ਸੋ ਜਮਾ ਜਾਇਜ਼ ਗੱਲ ਆ। ਤੇ ਬੈੜ ਸਾਫ ਸੁਥਰੀ ਪਚੱਤਰ ਹਜ਼ਾਰ ਦੇ ਵਿੱਚ। ਅੱਗੇ ਆ ਜਾਓ ਜੀ ਪੰਜ ਨੰਬਰ ਤੇ,
ਪੰਜ ਨੰਬਰ ਵੀ ਤੋਹਫਾ ਹੀ ਆ, ਮੱਝ ਹੀ ਆ, ਗਾਂ ਕਾਹਦੀ ਆ ਬਸ।
ਇਹ ਸਾਹੀਵਾਲ ਚ ਆ ਗਈ ਹਨਾ
ਹਾਂ, ਚਾਹੇ ਸਾਹੀਵਾਲ ਕਹਿ ਲਓ ਬਾਈ, ਨਾਭਾ ਨਸਲ ਕਹਿ ਲਓ, ਜਿਹੜੀ ਮਰਜ਼ੀ ਨਸਲ ਕਹਿ ਲੈ ਇਹਨੂੰ।
ਜੀ।
ਬਾਕੀ ਲੇਵਾ ਲੂਆ ਇਹਦਾ ਵੀ ਪੂਰਾ ਟੌਪ ਕਲਾਸ ਆ।
ਜੀ ਦਿਨ ਕਹਿ ਲੈਂਦੀ ਆ, ਕਹਿ ਦਿਨ ਕੱਢਦੀ ਆ ਇਹ?
ਹਫਤਾ ਪਿਆ ਵੀਰੇ ਦਾ ਹਜੇ।
ਅੱਛਾ, ਇੱਕ ਹਫਤਾ ਬਾਕੀ। ਤੇ ਸਾਹੀਵਾਲ ਸੰਭੀ ਸੁੰਭੀ ਬਹੁਤ ਤਕੜੀ ਆ, ਰਾਜੀ ਪਲੀ ਪੁਲੀ ਵੀ ਹਨਾ, ਸੁਨੱਖਾਪਣ ਬਹੁਤ ਹੈ ਇਹਦੇ ਉੱਪਰ। ਤੇ ਇਹ ਜਿਹੜੇ ਪਿੰਡ ਤੇ ਦੇਖ ਰਹੇ ਹੈ ਜੀ, ਕਿਹੜਾ ਸੂਆ ਸੂਈ ਆ?
ਪਹਿਲਾਂ ਨਾ ਬਾਈ ਜੀ ਦੋ ਦੰਦ ਆ ਮੂੰਹੋਂ, ਅੱਜ ਤੀਜਾ ਦਿਨ ਸੂਈ ਨੂੰ ਆ ਬਾਈ।
ਦੋ ਦੰਦ, ਪਹਿਲਾ ਸੂਆ ਜੀ।
ਕੋਈ ਔਲ ਸ਼ੌਲ ਨਹੀਂ ਭੋਰਾ ਵੀ, ਐਨ ਚਵਾਈ ਚਬੂਈ ਦੀ ਸੋਨੇ ਵਰਗੀ ਆ, ਕੋਈ ਮਰਜ਼ੀ ਭੈਣ ਵੀਰ ਚੋਲੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਜੀ। ਕਿੰਨਾ ਦੁੱਧ ਸਟਾਰਟਿੰਗ ਆ?
ਦੁੱਧ ਬਾਈ ਬਾਰਾਂ ਕਿਲੋ ਬੋਲੀ ਹੋਊਗੀ, ਹੁਣ ਆਪਾਂ ਨੂੰ ਕਹੋ ਨੂੰ ਚੌਦਾਂ ਕਾਲੇ ਸੋਲਾਂ ਕਾਲੇ, ਬਾਰਾਂ ਕਿਲੋ ਆਪਾਂ ਜਮਾ ਨਾਪ ਕੇ ਦੇ ਦਾਂਗੇ ਇੱਥੇ ਦੋ ਟਾਈਮ।
ਜੀ। ਇਹਦਾ ਰੇਟ ਕੀ ਆ?
ਇਹ ਬਾਹਠ ਹਜ਼ਾਰ ਦੀ ਵੱਛੀ ਦੇ ਦਾਂਗੇ ਬਾਈ।
ਇਹ ਬਾਹਠ ਹਜ਼ਾਰ ਦੀ ਵੱਛੀ ਆਪਾਂ ਦੇ ਦਿਆਂਗੇ।
ਹਾਂ ਜੀ।
ਤੇ ਬੈੜ ਦਾ ਕੱਦ ਕੁੱਦ ਦੇਖੋ ਯਾਰ, ਆਪਣੀ ਸਾਹੀਵਾਲ ਕੈਟਾਗਰੀ ਚ ਆ ਗਈ ਨਾ ਕ੍ਰਾਸ ਤੇ।
ਕ੍ਰੋਸ ਬਰੀਡ ਆ ਬਾਈ, ਮੱਝ ਹੀ ਇੱਕ ਤਰ੍ਹਾਂ ਦੀ ਐ। ਮੰਨ ਲਾ ਅੱਜ ਮੱਝ ਲੈਣੀ ਆ ਤਾਂ ਚੌਦਾਂ ਕਿਲੋ ਵਾਲੀ ਮੰਨ ਲਓ ਵੀ ਦੋ ਲੱਖ ਤੋਂ ਘੱਟ ਨਹੀਂ ਹੋਊ।
ਜਮਾ ਜੀ ਜਮਾ, ਦੋ ਲੱਖ ਜੇਬ ਚ ਚਾਹੀਦਾ, ਪੰਜਾਹ ਹਜ਼ਾਰ ਦੀ ਕੱਟੀ ਵੇਚੀ ਦੇ ਬਾਈ ਆਪਾਂ।
ਹਾਂ।
ਤੇ ਅਠਾਨਵੇਂ ਇੱਕ ਤਰਵੰਜਾ ਉਨਾਹਠ ਇੱਕ ਸੌ ਸੱਤ।
ਉਨਾਹਠ ਇੱਕ ਸੌ ਸੱਤ।
ਕਹਿੰਦਾ ਬਾ ਜਦੋਂ ਮਰਜ਼ੀ ਵੀਰ ਆਵੇ, ਕੰਮ ਵਪਾਰ ਦਾ ਚਾਲੂ ਆ।
ਮੈਂ ਕਿਹਾ ਦਸ ਬੈੜਾਂ ਹਰ ਵਕਤ ਤਿਆਰ ਮਿਲਣਗੀਆਂ ਬਾਈ, ਜਦੋਂ ਮਰਜ਼ੀ ਕੋਈ ਵੀ ਭੈਣ ਭਰਾ ਆ ਜਾਵੇ।
ਜੀ।
ਬਾਕੀ ਆਪਣੇ ਕੋਲੇ ਮੱਝਾਂ ਵੀ ਹੁੰਦੀਆਂ ਨੇ, ਮੱਝਾਂ ਕੱਲ ਨੂੰ ਆ ਜਾਣਗੀਆਂ।
ਜੀ। ਸੋ ਛੇ ਨਗ ਅੱਜ ਆਪਾਂ ਕੈਮਰੇ ਸਾਹਮਣੇ ਕਰਤੇ ਹਨਾ।
ਹਾਂ ਜੀ।
ਸੋ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ।